ਇੱਕ ਹੁੰਦੀ ਹੈ ਪ੍ਰੀਤ, ਇੱਕ ਹੁੰਦੀ ਪ੍ਰਤੀਤ। ਪ੍ਰੀਤ ਹੁੰਦੀ ਹੈ ਕਿ ਗੁਰੂ ਘਰ ਵਿੱਚ ਜਾਣਾ ਹੈ, ਤੇ ਪ੍ਰਤੀਤ ਹੁੰਦੀ ਹੈ ਕਿ ਗੁਰੂ ਘਰ ਵਿੱਚ ਜਾਣਾ ਹੀ ਜਾਣਾ, ਸੰਗਤ ਵਿੱਚ ਜਾਣਾ ਹੀ ਜਾਣਾ, ਜੋ ਹੁੰਦਾ ਹੋ ਜਾਏ। ਜੇ ਆਪਾਂ ਸ਼ਲੋਕ ਪੜ੍ਹਦੇ ਹਾਂ, ਫਰੀਦਾ ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹੋ, ਚੱਲਾਂ ਤਾਂ ਭਿੱਜੈ ਕੰਬਲੀ ਰਾਹਾਂ ਤਾਂ ਟੁੱਟੈ ਨੇਹੋ। ਇਹ ਪ੍ਰੀਤ ਹੈ ਕਿ ਗਲੀਆਂ 'ਚ ਚਿੱਕੜ ਹੈ, ਮੀਂਹ ਪੈਂਦਾ ਹੈ, ਪਿਆਰੇ ਦਾ ਘਰ ਦੂਰ ਹੈ, ਜਾਣਾ ਵੀ ਜ਼ਰੂਰ ਹੈ, ਪਰ ਮੀਂਹ ਪੈਂਦਾ ਹੋਣ ਕਰਕੇ ਜਿਹੜੀ ਮੇਰੇ ਕੰਬਲੀ ਉੱਤੇ ਲਈ ਹੋਈ ਆ ਨਾ, ਇਹ ਭਿੱਜ ਜਾਏਗੀ। ਆਪਣੇ ਮਨਾਂ ਵਿੱਚ ਵੀ ਐਸੀ ਗੱਲ ਕਦੇ ਆ ਜਾਂਦੀ ਹੈ। ਪਰ ਅੱਗੇ ਬਾਬਾ ਜੀ ਕਹਿੰਦੇ, ਭਿੱਜੋ ਸਿੱਜੋ ਕੰਬਲੀ ਅੱਲਾਹ ਵਰਸੋ ਮੇਹੋ, ਜਾਏ ਮਿਲਾਂ ਤਿਨਾ ਸੱਜਣਾ ਟੁੱਟੋ ਨਾਹੀ ਨੇਹੋ। ਇਹ ਪ੍ਰਤੀਤ ਹੈ ਕਿ ਬੇਸ਼ੱਕ ਮੀਂਹ ਪੈਂਦਾ ਹੈ, ਗਲੀਆਂ ਵਿੱਚ ਚਿੱਕੜ ਹੈ, ਪਿਆਰੇ ਦਾ ਘਰ ਦੂਰ ਹੈ, ਭਿੱਜਦੀ ਹੈ ਕੰਬਲੀ ਤੇ ਭਿੱਜ ਜਾਏ, ਪਰ ਪਿਆਰੇ ਨੂੰ ਜਾ ਕੇ ਮਿਲਣਾ ਜ਼ਰੂਰ ਹੈ।